ਤਣਾਅ ਲੰਮੀ ਉਮਰ ਦਾ ਦੁਸ਼ਮਣ। ਕੁਝ ਲੋਕ ਅਸਲ ਉਮਰ ਤੋਂ ਵਡੇਰੇ ਦਿਸਦੇ ਹਨ। ਅਧਿਐਨਾਂ ਤੋਂ ਪਤਾ ਲੱਗਿਆ ਹੈ ਕਿ ਤਣਾਅ ਇਸ ਦੇ ਪਿੱਛੇ ਦੀ ਮੁੱਖ ਵਜ੍ਹਾ ਹੈ। ਸਰੀਰ ਦਾ ਜਿੰਨਾ ਨੁਕਸਾਨ ਤਣਾਅ ਕਰਕੇ ਹੁੰਦਾ ਹੈ, ਓਨਾ ਕਿਸੇ ਹੋਰ ਕਾਰਨ ਨਹੀਂ ਹੁੰਦਾ। American Institute of Stress Management ਨੇ ਸਰੀਰ ਦੀ ਇਸ ਅਰਧ ਤਬਾਹੀ ਦੀ ਪ੍ਰਕਿਰਿਆ ਦੀ ਪੜਚੋਲ ਕੀਤੀ ਤੇ ਸਿੱਟਾ ਕੱਢਿਆ ਕਿ ਬਿਮਾਰੀ ਦਾ ਸਭ ਤੋਂ ਵੱਡਾ ਕਾਰਨ ਤਣਾਅ ਹੁੰਦਾ ਹੈ। ਹਿੰਡਲਬਰਗ ਯੂਨੀਵਰਸਿਟੀ ਹਸਪਤਾਲ ਦੇ ਡਾਕਟਰਾਂ ਨੇ ਇੱਕ ਪ੍ਰਯੋਗ ਕੀਤਾ। ਇਸ ਵਿੱਚ ਉਹਨਾਂ ਨੇ ਨੌਜਵਾਨ ਡਾਕਟਰ ਨੂੰ ਨੌਕਰੀ ਬਾਰੇ ਇੰਟਰਵਿਊ ਲਈ ਭੇਜਿਆ। ਇੰਟਰਵਿਊ ਨੂੰ ਔਖੀ ਕਰਨ ਲਈ ਉਹਨਾਂ ਨੇ ਅੱਧਾ ਘੰਟਾ ਗਣਿਤ ਦੇ ਔਖੇ ਸਵਾਲ ਹੱਲ ਕਰਨ ਲਈ ਕਿਹਾ। ਅੱਧੇ ਘੰਟੇ ਬਾਅਦ ਉਸ ਡਾਕਟਰ ਦੇ ਖੂਨ ਦੀ ਜਾਂਚ ਕੀਤੀ ਗਈ ਤਾਂ ਕਈ ਬਦਲਾਅ ਦੇਖਣ ਨੂੰ ਮਿਲੇ। ਹੈਰਾਨੀ ਦੀ ਗੱਲ ਇਹ ਹੈ ਕਿ ਬਿਮਾਰੀ ਨਾਲ ਲੜਨ ਲਈ ਸਰੀਰ ਵਿੱਚ ਕੁਦਰਤੀ ਤੌਰ ਤੇ ਜਿਸ ਤਰ੍ਹਾਂ ਦੀ ਰੋਗ ਰੋਧਕ ਦੀ ਸ਼ਕਤੀ ਪੈਦਾ ਹੁੰਦੀ ਹੈ, ਉਹ ਵੀ ਤਿਆਰ ਹੋ ਗਈ ਸੀ। ਪਰ ਮਸਲਾ ਇਹ ਹੈ ਕਿ ਇਹ ਸ਼ਕਤੀ ਸਿਰਫ ਹਾਨੀਕਾਰਕ ਤੱਤਾਂ ਦਾ ਸਾਹਮਣਾ ਹੀ ਨਹੀਂ ਕਰਦੀ, ਬਲਕਿ ਕਈ ਸੈੱਲਾਂ ਉੱਪਰ ਵੀ ਹਮਲਾ ਕਰਦੀ ਹੈ। ਇਸੇ ਕਾਰਨ ਲੋਕ ਛੋਟੀ ਉਮਰ ਵਿੱਚ ਹੀ ਬੁੱਢੇ ਹੋ ਜਾਂਦੇ ਹਨ। ਕੈਲੀਫੋਰਨੀਆ ਯੂਨੀਵਰਸਿਟੀ ਨੇ ਵੀ ਐਸਾ ਹੀ ਇੱਕ ਪ੍ਰਯੋਗ ਕੀਤਾ, ਜਿਸ ਵਿੱਚ ਉਹਨਾਂ ਨੇ ਉਨਤਾਲੀ ਮਾਵਾਂ ਦੇ ਖੂਨ ਦੀ ਪੜਤਾਲ ਕੀਤੀ। ਉਹਨਾਂ ਮਾਵਾਂ ਦੀ ਜਾਂਚ ਹੋਈ ਜਿਨ੍ਹਾਂ ਦੇ ਬੱਚੇ ਸਖਤ ਬਿਮਾਰ ਸਨ। ਨਾਲ ਹੀ ਉਹਨਾਂ ਮਾਵਾਂ ਦੀ।